ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਮਾਂਹ ਰਾਜਮਾਂ ਦੀ ਦਾਲ ਬੜੇ ਹੀ ਸੌਖੇ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ। ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮਾਂਹ ਰਾਜਮਾਂ ਦੀ ਦਾਲ ਬਣਾਉਣ ਵਾਸਤੇ ਇੱਥੇ ਮੈਂ ਸਾਬਤ ਮਾਂਹ ਦੀ ਦਾਲ ਨੂੰ ਲੈ ਕੇ ਚੰਗੀ ਤਰ੍ਹਾਂ ਧੋ ਲਿੱਤਾ ਸੀ ਤੇ ਇਸ ਨੂੰ ਦੋ ਘੰਟੇ ਲਈ ਭਿਗੋ ਕੇ ਰੱਖ ਦਿੱਤਾ। ਮੈਂ ਇੱਥੇ ਇੱਕ ਕਟੋਰੀ ਦਾਲ ਦੀ ਲਈ ਹੈ ਤੇ ਉਸੇ ਕਟੋਰੀ ਦੇ ਨਾਪ ਨਾਲ ਮੈਂ ਇੱਥੇ ਅੱਧਾ ਕਟੋਰੀ ਰਾਜਮਾ ਲਏ ਨੇ। ਰਾਜਮਾ ਨੂੰ ਭਿਗੋ ਕੇ ਨਹੀਂ ਰੱਖਣਾ ਤੇ ਇੱਥੇ ਲਾਲ ਵਾਲੇ ਰਾਜਮਾ ਦਾ ਇਸਤੇਮਾਲ ਨਹੀਂ ਕਰਨਾ, ਚਿੱਤਰੇ ਵਾਲੇ ਰਾਜਮਾ ਦਾ ਹੀ ਇਸਤੇਮਾਲ ਕਰਨਾ ਹੈ। ਤੇ ਨਾਲ ਹੀ ਇੱਥੇ ਮੈਂ ਲਸਣ, ਅਦਰਕ ਤੇ ਹਰੀਆਂ ਮਿਰਚਾਂ ਵੀ ਲੈ ਲਈਆਂ ਨੇ। ਲਸਣ, ਅਦਰਕ ਤੇ ਹਰੀਆਂ ਮਿਰਚਾਂ ਨੂੰ ਦਰਦਰਾ ਜਿਹਾ ਪੀਸ ਲਵਾਂਗੇ ਜਾਂ ਚੌਪਰ 'ਚ ਚੌਪ ਕਰ ਲਾਂਗੇ। ਸਭ ਤੋਂ ਪਹਿਲਾਂ ਮੈਂ ਕੁੱਕਰ ਰੱਖ ਲਿਆ ਇੱਥੇ ਗੈਸ ਦੇ ਉੱਪਰ ਤੇ ਇਸ ਦੇ ਵਿੱਚ ਮੈਂ ਜਿਸ ਕਟੋਰੀ ਦੇ ਨਾਪ ਨਾਲ ਦਾਲ ਲਈ ਹੈ, ਉਸੇ ਕਟੋਰੀ ਦੇ ਨਾਪ ਦੇ ਨਾਲ ਮੈਂ ਪੰਜ ਕਟੋਰੀਆਂ ਦੇਖੋ ਇੱਥੇ ਪਾਣੀ ਦੀਆਂ ਲੈ ਰਹੀ ਹਾਂ ਤੇ ਪੰਜ ਕਟੋਰੀਆਂ ਮੈਂ ਪਾਣੀ ਦੀਆਂ ਇੱਥੇ ਪਾ ਲਿੱਤੀਆਂ ਨੇ। ਤੇ ਹੁਣ ਇਸ ਦੇ ਵਿੱਚ ਜਿਹੜੀ ਦਾਲ ਭਿਗੋ ਕੇ ਰੱਖੀ ਹੋਈ ਹੈ, ਉਹ ਵੀ ਪਾ ਦਾਂਗੇ ਤੇ ਨਾਲ ਹੀ ਇੱਥੇ ਮੈਂ ਰਾਜਮਾ ਵੀ ਪਾ ਦਾਂਗੀ। ਰਾਜਮਾ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ ਤੇ ਲਸਣ, ਅਦਰਕ ਤੇ ਹਰੀਆਂ ਮਿਰਚਾਂ ਨੂੰ ਵੀ ਦਰਦਰਾ ਜਿਹਾ ਪੀਸ ਲਿਆ ਹੋਇਆ, ਉਹ ਵੀ ਹੁਣ ਇਸ ਦੇ ਵਿੱਚ ਪਾ ਦਾਂਗੇ। ਤੇ ਨਾਲ ਹੀ ਇੱਥੇ ਹੁਣ ਮੈਂ ਇੱਕ ਚਮਚ ਨਮਕ ਦਾ ਭਰ ਕੇ ਪਾ ਰਹੀ ਹਾਂ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਇਸ ਦੇ ਵਿੱਚ ਪਾ ਸਕਦੇ ਹੋ। ਤੇ ਨਾਲ ਹੀ ਇਸ ਦੇ ਵਿੱਚ ਪਾ ਦਾਂਗੀ ਮੈਂ ਅੱਧਾ ਚਮਚ ਹਲਦੀ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਇੱਥੇ ਹਿੰਗ ਦਾ ਵੀ ਪਾਣਾ ਹੈ। ਹਿੰਗ ਪਾਉਣ ਦੇ ਨਾਲ ਜਿਹੜਾ ਫਲੇਵਰ ਹੈਗਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ ਤੇ ਸਭ ਤੋਂ ਪਹਿਲਾਂ ਹਾਈ ਫਲੇਮ ਦੇ ਉੱਪਰ ਤਿੰਨ ਵਿਸਲ ਆਉਣ ਤੋਂ ਬਾਅਦ ਫਿਰ ਫਲੇਮ ਨੂੰ ਲੋ ਕਰ ਦੇਣਾ ਹੈ ਤੇ ਪੰਦਰਾਂ ਮਿੰਟ ਤੱਕ ਇਸ ਨੂੰ ਪਕਾਉਣਾ ਹੈ ਲੋ ਫਲੇਮ ਤੇ। ਤੇ ਪੰਦਰਾਂ ਮਿੰਟ ਇਸ ਨੂੰ ਲੋ ਫਲੇਮ ਤੇ ਵੀ ਪਕਾ ਲਿਆ, ਇਸ ਦੀਆਂ ਵਿਸਲ ਵੀ ਆ ਗਈਆਂ ਨੇ ਤੇ ਹੁਣ ਇਸ ਨੂੰ ਖੋਲਦੇ ਹਾਂ ਤੇ ਦੇਖੋ ਦਾਲ ਬਹੁਤ ਵਧੀਆ ਤਰੀਕੇ ਨਾਲ ਗਲ ਚੁੱਕੀ ਹੈ। ਇਹ ਦਾਲ ਹਜੇ ਗਾੜ੍ਹੀ ਹੈ, ਇਸ ਦੇ ਵਿੱਚ ਹਜੇ ਪਾਣੀ ਬਿਲਕੁਲ ਵੀ ਨਹੀਂ ਪਾਣਾ। ਤੇ ਰਾਜਮਾ ਵੀ ਦੇਖੋ ਚੰਗੀ ਤਰ੍ਹਾਂ ਗਲ ਗਏ ਹੋਏ ਨੇ। ਪਾਣੀ ਇਸ ਦੇ ਵਿੱਚ ਬਾਅਦ ਵਿੱਚੋਂ ਪਾਵਾਂਗੇ। ਹੁਣ ਇੱਕ ਮੈਂ ਕੜਾਈ ਲੈ ਲਈ ਹੈ, ਇਸ ਦੇ ਵਿੱਚ ਇੱਕ ਕੜਛੀ ਮੈਂ ਦੇਸੀ ਘਿਓ ਦੀ ਪਾ ਲਈ ਹੈ। ਜੇ ਇਸ ਦਾਲ ਦੇ ਵਿੱਚ ਦੇਸੀ ਘਿਓ ਦਾ ਤੜਕਾ ਲੱਗਿਆ ਹੋਵੇ ਤਾਂ ਇਹ ਦਾਲ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੇ ਘਿਓ ਗਰਮ ਹੋ ਚੁੱਕਾ ਹੈ, ਇਸ ਦੇ ਵਿੱਚ ਮੈਂ ਇੱਕ ਚਮਚ ਜੀਰਾ ਪਾ ਦਿੱਤਾ ਤੇ ਡੇਢ ਮਿੰਟ ਜੀਰਾ ਭੁੰਨਣ ਤੋਂ ਬਾਅਦ ਇਸ ਦੇ ਵਿੱਚ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਬਰੀਕ ਕੱਟ ਕੇ ਪਾ ਲਿੱਤੇ ਨੇ ਤੇ ਪਿਆਜ਼ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਪਿਆਜ਼ ਵੀ ਬਰਾਊਨ ਹੋ ਚੁੱਕਾ ਹੈ ਤੇ ਹੁਣ ਇਸ ਦੇ ਵਿੱਚ ਮੈਂ ਦੋ ਟਮਾਟਰਾਂ ਦੀ ਪੇਸਟ ਪਾ ਦਿੱਤੀ ਹੈ।
ਤੇ ਇਹ ਤੜਕਾ ਮੀਡੀਅਮ ਫਲੇਮ ਦੇ ਉੱਪਰ ਹੀ ਲਗਾਉਣਾ ਹੈ। ਟਮਾਟਰ ਪਾਉਣ ਤੋਂ ਬਾਅਦ ਇਸ ਦੇ ਵਿੱਚ ਨਾਲ ਹੀ ਇੱਕ ਚਮਚ ਭਰ ਕੇ ਮੈਂ ਕਸ਼ਮੀਰੀ ਲਾਲ ਮਿਰਚ ਦਾ ਪਾ ਦਿੱਤਾ ਹੈ ਤੇ ਅੱਧਾ ਚਮਚ ਗਰਮ ਮਸਾਲੇ ਦਾ ਪਾ ਦਿੱਤਾ ਹੈ। ਮੀਡੀਅਮ ਫਲੇਮ ਦੇ ਉੱਪਰ ਹੀ ਇਹ ਤੜਕਾ ਹੁਣ ਭੁੰਨਣਾ ਹੈ। ਇਸ ਨੂੰ ਲਗਾਤਾਰ ਹਿਲਾਉਂਦੇ ਜਾਣਾ ਹੈ। ਬਹੁਤ ਹੀ ਛੇਤੀ ਦੇਖੋ ਇਹ ਮਸਾਲਾ ਭੁੰਨਿਆ ਜਾ ਰਿਹਾ ਹੈ, ਤੜਕਾ ਭੁੰਨਿਆ ਜਾ ਰਿਹਾ ਇਹ ਵਾਲਾ। ਤੇ ਦੇਖੋ, ਇਸ ਮਸਾਲੇ ਨੇ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਇਹੀ ਨਿਸ਼ਾਨੀ ਹੁੰਦੀ ਹੈ ਕਿ ਇਹ ਮਸਾਲਾ ਤੜਕਾ ਬਹੁਤ ਵਧੀਆ ਤਰੀਕੇ ਨਾਲ ਭੁੰਨਿਆ ਗਿਆ ਹੈ। ਤੇ ਹੁਣ ਇਸ ਦੇ ਵਿੱਚ ਜਿਹੜੀ ਦਾਲ ਹੈਗੀ ਹੈ, ਇਹ ਵੀ ਨਾਲ ਹੀ ਪਾ ਦਾਂਗੇ। ਤੇ ਦੇਖੋ, ਇਸ ਤਰ੍ਹਾਂ ਮੈਂ ਦਾਲ ਪਾ ਰਹੀ ਹਾਂ ਤੜਕੇ ਦੇ ਵਿੱਚ। ਤੇ ਇੱਥੇ ਸਾਰੀ ਦਾਲ ਹੁਣ ਮੈਂ ਤੜਕੇ ਦੇ ਵਿੱਚ ਪਾ ਦਿੱਤੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਪੰਜ ਕਟੋਰੀਆਂ ਹੋਰ ਪਾਵਾਂਗੀ ਪਾਣੀ ਦੀਆਂ। ਜਿਹੜਾ ਪਾਣੀ ਇੱਥੇ ਪਾਉਣਾ ਉਹ ਗਰਮ ਕਰਕੇ ਪਾਉਣਾ ਹੈ, ਠੰਡਾ ਪਾਣੀ ਨਹੀਂ ਪਾਉਣਾ ਇੱਥੇ। ਤੇ ਤੁਸੀਂ ਜਿੰਨੀ ਪਤਲੀ ਦਾਲ ਖਾਣਾ ਚਾਹੁੰਦੇ ਹੋ, ਆਪਣੇ ਹਿਸਾਬ ਦੇ ਨਾਲ ਪਾਣੀ ਦੀ ਮਾਤਰਾ ਘਟਾ ਵਧਾ ਸਕਦੇ ਹੋ। ਤੇ ਗਰਮ ਪਾਣੀ ਪਾਉਣ ਤੋਂ ਬਾਅਦ ਇਸ ਨੂੰ ਦੇਖੋ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦੇਣਾ। ਦਾਲ ਆਪਾਂ ਭਿਗੋ ਕੇ ਰੱਖੀ ਹੋਈ ਸੀ, ਇਸ ਕਰਕੇ ਬਹੁਤ ਜਲਦੀ ਬਣ ਰਹੀ ਹੈ। ਤੇ ਹੁਣ ਇਸ ਨੂੰ ਢੱਕ ਕੇ ਪਕਾਵਾਂਗੇ। ਇਸ ਨੂੰ ਢੱਕ ਕੇ ਤਕਰੀਬਨ ਪੰਜ ਮਿੰਟ ਤੱਕ ਪਕਾਵਾਂਗੇ ਤਾਂ ਜੋ ਇਸ ਦੇ ਵਿੱਚ ਉਬਾਲਾ ਆ ਜਾਏ। ਤੇ ਪੰਜ ਮਿੰਟ ਹੋ ਚੁੱਕੇ ਨੇ ਤੇ ਦੇਖੋ ਦਾਲ ਨੂੰ ਉਬਾਲਾ ਵੀ ਆ ਗਿਆ। ਇਸ ਨੂੰ ਤਿੰਨ ਚਾਰ ਮਿੰਟ ਲਈ ਹੋਰ ਪਕਾਵਾਂਗੇ। ਤੇ ਦੇਖੋ ਦਾਲ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਰਹੀ ਹੈ, ਬਹੁਤ ਜ਼ਿਆਦਾ ਟਾਈਮ ਵੀ ਨਹੀਂ ਲੱਗਾ ਇਸ ਨੂੰ। ਤੇ ਤਕਰੀਬਨ ਤਿੰਨ ਚਾਰ ਮਿੰਟ ਹੋ ਗਏ ਨੇ ਦਾਲ ਨੂੰ ਪਕਾਉਂਦੇ ਹੋਏ ਤੇ ਦਾਲ ਬਹੁਤ ਜ਼ਿਆਦਾ ਵਧੀਆ ਰਿੱਝ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ ਵੀ ਪਾ ਦਾਂਗੀ। ਹਰੇ ਧਨੀਏ ਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ, ਇਸ ਨੂੰ ਸਕਿਪ ਨਾ ਕਰਿਓ, ਜ਼ਰੂਰ ਪਾਈਓ। ਤੇ ਦੇਖੋ ਹਰਾ ਧਨੀਆ ਵੀ ਮੈਂ ਪਾ ਦਿੱਤਾ ਇਸ ਦੇ ਵਿੱਚ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਹੁਣ ਇੱਥੇ ਮੈਂ ਗੈਸ ਦੀ ਫਲੇਮ ਬੰਦ ਕਰ ਦਿੱਤੀ ਹੋਈ ਏ। ਦਾਲ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਦੇਖੋ ਬਣ ਕੇ ਤਿਆਰ ਹੋ ਚੁੱਕੀ ਏ। ਇਹ ਜਿੰਨੀ ਜ਼ਿਆਦਾ ਵਧੀਆ ਲੱਗ ਰਹੀ ਏ, ਖਾਣ ਦੇ ਵਿੱਚ ਵੀ ਓਨੀ ਜ਼ਿਆਦਾ ਹੀ ਵਧੀਆ ਤਿਆਰ ਹੋਈ ਏ। ਤੇ ਦਾਲ ਨੂੰ ਦੇਖੋ ਇਸ ਤਰ੍ਹਾਂ ਮੈਂ ਡੋਂਗੇ ਦੇ ਵਿੱਚ ਸਰਵ ਕਰਾਂਗੀ।